ਚਲੋ ਪਾਓ ਮਸਾਲਾ, ਚਾਹ ਬਣਾਉਣੀ ਆ ਤੇ ਮਸਾਲਾ ਵਧੀਆ ਜਿਹਾ। ਚਲੋ ਚੰਗੀ ਤਰ੍ਹਾਂ ਉਹਨੂੰ ਰਿੱਝਣ ਦਿਓ ਚੰਗੀ ਤਰ੍ਹਾਂ। ਇਹ 'ਚ ਆਪਾਂ ਪਤਾ ਕੀ ਕੀ ਪਾਤਾ ਵਾ? ਇਹਦੇ ਵਿੱਚ ਆਪਾਂ ਪਾਤਾ ਵਾ ਜਾਵਿੱਤਰੀ ਦਾ ਫੁੱਲ ਪਾਇਆ, ਦਾਲਚੀਨੀ ਪਾਈ, ਮੋਟੀ ਇਲਾਚੀ ਪਾਈ, ਦੋ ਲੌਂਗ ਪਾਏ, ਤਿੰਨ ਕਾਲੀਆਂ ਮਿਰਚਾਂ ਪਾਈਆਂ। ਥੋੜ੍ਹੀ ਜਿਹੀ ਹੁਣ ਸੁੰਢ ਪਾਓ, ਥੋੜ੍ਹੀ ਜਿਹੀ, ਕਿਉਂਕਿ ਸੁੰਢ ਜਿਹੜੀ ਸੀ ਨਹੀਂ ਸੀ। ਦੁੱਧ ਪਹਿਲਾਂ ਥੋੜ੍ਹੀ ਪਾ ਦੇਣਾ ਜੇ, ਹੈਨਾ। ਸੁੰਢ ਜਿਹੜੀ ਆਪਾਂ ਚੁਟਕੀ ਨਾਲ ਪਾਵਾਂਗੇ, ਕਿਤੇ ਜ਼ਿਆਦਾ ਹੀ ਨਾ ਹੋ ਜੇ ਕੰਮ ਖਰਾਬ। ਚੁਟਕੀ ਨਾਲ ਪਾਈਏ, ਜ਼ਿਆਦਾ ਸੁੰਢ ਫਿਰ ਉਹ।
ਪਿਛਲੇ ਅੱਧੇ ਤੋਂ ਜ਼ਿਆਦਾ ਪਾਈ।
ਥੋੜ੍ਹਾ ਜਿਹਾ ਮੰਜਦੀਪ ਲੂਣ ਪਾਓ ਇਹਦੇ ਵਿੱਚ। ਲੂਣ ਪਾ ਦੇਣ ਲੱਗੇ ਇਹਦੇ ਵਿੱਚ, ਠੀਕ ਹੈ। ਇੱਕਦਮ ਜਿਹੜੀ ਚਾਹ ਵਾ, ਮਸਾਲਾ ਚਾਹ ਬਣੂਗੀ। ਇੱਧਰ ਵੇਖੋ, ਇੱਧਰ ਆਪਾਂ ਥੋੜ੍ਹੀ ਜਿਹੀ ਚਾਹ ਪੱਤੀ ਪਾਉਣੀ ਹੈ। ਹਾਂ, ਇਹਦੇ ਵਿੱਚ ਪਾਉਣ ਲੱਗੇ ਆਪਾਂ ਥੋੜ੍ਹੀ ਜਿਹੀ ਹੁਣ ਚੀਨੀ, ਇੱਕ ਚਮਚ ਚੀਨੀ ਦਾ ਪਾਇਆ, ਜ਼ਿਆਦਾ ਨਹੀਂ ਪਾਈ, ਇੱਕ ਚਮਚ ਪਾਤੀ ਹੈ। ਥੋੜ੍ਹਾ ਜਿਹਾ ਦੁੱਧ ਪਾਉਣਾ ਬਸ ਆਪਾਂ। ਤੇ ਹੁਣ ਆਪਾਂ ਇਹਦੇ ਚ ਪਾਵਾਂਗੇ ਥੋੜ੍ਹਾ ਜਿਹਾ ਦੁੱਧ। ਥੋੜ੍ਹਾ ਦੁੱਧ ਪਾਇਆ ਸੀ, ਥੋੜ੍ਹਾ ਘੱਟ ਸੀ, ਇੰਨਾ ਕੁ ਆਪਾਂ ਪਹਿਲਾਂ ਦੁੱਧ ਪਾਇਆ ਵਾ। ਜ਼ਿਆਦਾ ਇਹਦੇ ਵਿੱਚ ਆਪਾਂ ਦੁੱਧ ਨਹੀਂ ਪਾਉਣਾ, ਕਿਉਂਕਿ ਆਪਾਂ ਇਹ ਜਿਹੜੀ ਚਾਹ ਵਾ, ਇੱਕ ਦਵਾਈ ਵਾਂਗੂ ਚਾਹ ਬਣਾਈ ਆ, ਇੱਕਦਮ ਮਸਾਲੇਦਾਰ ਚਾਹ, ਜਿਹੜੀ ਕਿ ਗਲ ਗੁਲ, ਸਰਦੀ ਸੁਰਦੀ ਸਭ ਠੀਕ ਕਰ ਦੂਗੀ। ਗਲੇ ਦੇ ਵਿੱਚ ਖਿਚਖਿਚ ਠੀਕ ਕਰ ਦੇਣੀ, ਸਰਦੀ ਠੀਕ ਕਰ ਦੇਣੀ, ਖੰਘ ਠੀਕ ਕਰ ਦੇਣੀ ਇਹ ਚਾਹ ਨੇ। ਇੱਕਦਮ ਕੜਾਕੇਦਾਰ ਚਾਹ ਬਣੀ ਆ, ਇੱਕਦਮ ਮਸਾਲੇ ਵਾਲੀ ਚਾਹ ਵਾ। ਸੋ ਇਹੋ ਜਿਹੀ ਚਾਹ ਤੁਸੀਂ ਵੀ ਬਣਾਇਓ। ਹੁੰਦਾ ਪਹਿਲਾਂ ਹਨੇਰਾ ਹੁੰਦਾ, ਹਨੇਰਾ ਹੁੰਦਾ। ਲਓ ਬਈ, ਇੱਕਦਮ ਦਵਾਈ ਵਰਗੀ ਬਣ ਗਈ ਤੁਹਾਡੀ ਮਸਾਲਾ ਚਾਹ। ਦੇਖੋ ਬਈ।
ਇੱਕ ਨੰਬਰ ਬਈ, ਇੱਕ ਨੰਬਰ।
ਇੱਕ ਨੰਬਰ ਵਧੀਆ ਚਾਹ ਬਣੀ ਹੈ।
ਵਾਹ।
ਤੇ ਚਾਹ ਪੀਓ।
ਹਾਂਜੀ।
ਸਬਜ਼ੀ ਆਪਣੀ ਬਣ ਗਈ ਆ।
ਚਾਹ ਪੀ ਕੇ ਮਸਤ ਹੋ ਜਾਓ ਭਈਆ।